ਕੋਈ ਮੋੜ ਲਿਆਵੋ, ਉਹ ਮੇਰੇ ਨਾਲ ਗਿਆ ਅੱਜ ਲੜ ਕੇ। ਹੋਏ ਅੱਲਾ ਕਰੇ ਕਿਤੇ ਆ ਜਾਵੇ ਸੋਹਣਾ, ਤੇ ਦੇਵਾਂ ਜਾਨ ਕਦਮਾਂ ਵਿੱਚ ਧਰ ਕੇ, ਤੇ ਦੇਵਾਂ ਜਾਨ ਕਦਮਾਂ ਵਿੱਚ ਧਰ।
तुम्हें दिल लगी भूल जानी पड़ेगी, तुम्हें दिल लगी भूल जानी पड़ेगी।
मोहब्बत की राहों में आकर तो देखो,
तड़पने पे मेरे ना फिर तुम हंसोगे,
तड़पने पे मेरे ना फिर तुम हंसोगे।
कभी दिल किसी का चुरा कर तो देखो, तुम्हें दिल लगी भूल जानी पड़ेगी, तुम्हें दिल लगी भूल जानी पड़ेगी।
मोहब्बत की राहों में आकर तो देखो।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ,
ਕਿਤੇ ਕੋਈ ਰੋਂਦਾ ਹੋਵੇਗਾ।
ਜਾਂ ਮੇਰੇ
ਕਿਤੇ ਕੋਈ ਰੋਂਦਾ ਹੋਵੇਗਾ।
ਪਾਣੀ ਦੀਆਂ
ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇ,
ਕੁਝ ਗੱਲਾਂ ਮੈਂ ਕਰਾਂ,
ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ।
ਤੂੰ ਢੱਕਣ ਖਰਾਬ ਕਰ ਦੇਣਾ।
ਵਾਂਗੂ
ਦੂਰ ਹੋ ਗਿਆ ਸੱਜਣਾ ਵੇ,
ਇਹ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ, ਸੁੱਕ ਨਾ ਜਾਵਾਂ ਕਿਧਰੇ ਹਿਜਰ ਤੇਰੇ ਵਿੱਚ ਰੁੱਖ ਹੋ ਕੇ। ਵੇ ਮੈਂ ਨਾਲ ਹਵਾਵਾਂ ਰੋਜ਼ ਦੁਆਵਾਂ ਘੱਲਦੀ ਰਹੀ,
ਬਦਲੇ ਵਿੱਚ ਸਾਰੇ ਹਵਾ ਨਾ ਮੇਰੇ ਵੱਲ ਦੀ ਰਹੀ।
ਵੇ ਮੈਂ ਨਾਲ ਹਵਾਵਾਂ ਰੋਜ਼ ਦੁਆਵਾਂ ਘੱਲਦੀ ਰਹੀ,
ਬਦਲੇ ਵਿੱਚ ਸਾਰੇ ਹਵਾ ਨਾ ਮੇਰੇ ਵੱਲ ਦੀ ਰਹੀ।
ਜਾਂ ਤਾਂ ਫਤਵਾ ਜਾਰੀ ਕਰ ਦੇ ਸਾਡੀ ਮੌਤ ਵਾਲਾ, ਜਾਂ ਫਿਰ ਲੱਗ ਜਾ ਰੂਹ ਨੂੰ
ਲਾ ਇਲਾਜ ਕੋਈ ਦੁੱਖ
ਹੋ ਕੇ।
ਤੂੰ ਖਿੜੀ ਬਹਾਰ ਜਿਹਾ
ਹੋਏ ਕਰਾਰ ਜਿਹਾ,
ਤੂੰ ਖਿੜੀ ਬਹਾਰ ਜਿਹਾ
ਹੋਏ ਕਰਾਰ ਜਿਹਾ।
ਵੇ ਦੇ ਜਾ ਸੇਕਾ ਠਰੀ ਹੋਈ ਜਿੰਦ ਨੂੰ ਪੋਹ ਦੀ ਧੁੱਪ ਹੋ ਕੇ, ਲੰਘੇ ਪਾਣੀ ਵਾਂਗੂ ਦੂਰ ਹੋ ਗਿਆ
ਸੱਜਣਾ ਵੇ,
ਸੁੱਕ ਨਾ ਜਾਵਾਂ ਕਿਧਰੇ
ਹਿਜਰ ਤੇਰੇ ਵਿੱਚ।
ਜੇ ਚੰਗਾ ਲੱਗਾ ਤਾੜੀ ਮਾਰ ਦੇ।
ਬਹੁਤ ਚੰਗਾ।
ਵਾਹ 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 ਵਾਹ!
ਸ਼ੀਟ ਦੇ ਨਾਲ ਸ਼ੀਟ ਚੱਲੇ
ਨਹੀਂ ਨਹੀਂ,
ਸਮਾਨ ਚੁੱਕਿਆ ਜਾਣਾ।
ਸਿਰਫ 2 ਘੰਟੇ ਆਪਾਂ ਇੱਥੇ ਹੈਗੇ, ਤੂੰ ਦੇ 2 ਘੰਟੇ।
ਦੋ।
ਸਈਆਂ ਨਾਲ ਚੱਲੀ ਗੱਡੀ ਯਾਰ ਨੂੰ ਚੜਾਉਣ, ਯਾਦਾਂ ਤੇਰੀਆਂ ਵਿੱਚ ਨਾ ਘੜੀ ਮੁੜੀ ਆਉਣ। ਸਈਆਂ ਨਾਲ ਚੱਲੀ ਗੱਡੀ ਯਾਰ ਨੂੰ ਚੜਾਉਣ, ਯਾਦਾਂ ਤੇਰੀਆਂ ਵਿੱਚ ਨਾ ਘੜੀ ਮੁੜੀ ਆਉਣ। ਤੂੰ ਵੀ ਤੱਕਦਾ ਰਿਹਾ ਤੇ ਮੈਂ ਵੀ ਤੱਕਦੀ ਰਹੀ, ਤੱਕਦਾ ਰਿਹਾ ਤੇ ਮੈਂ ਵੀ ਤੱਕਦੀ ਰਹੀ। ਤੂੰ ਤੱਕਦਾ ਤਕਾਉਣਾ ਗੱਡੀ ਵਿੱਚ ਬਹਿ ਗਿਆ, ਕੁੜੀਆਂ ਦੇ ਕੋਲੋਂ ਵੇ ਮੈਂ ਸੰਗਦੀ ਰਹੀ, ਵੇ ਤੇਰਾ ਕੱਢਿਆ ਰੁਮਾਲ ਹੱਥ ਵਿੱਚ ਰਹਿ ਗਿਆ।
ਇੱਕ ਹੋਰ ਭਾਜੀ, ਇੱਕ ਹੋਰ।
ਕੱਢਿਆ ਰੁਮਾਲ ਹੱਥ ਵਿੱਚ ਰਹਿ ਗਿਆ। ਹੋ ਪੁੱਛਣ ਸਹੇਲੀਆਂ ਨੀ ਆ ਕੀ ਤੈਨੂੰ ਹੋ ਗਿਆ, ਖੜੀ ਦਾ ਗੁਲਾਬੀ ਰੰਗ ਅੱਖਾਂ ਰਾਹੀਂ ਚੋ ਗਿਆ।
ਇੱਥੇ ਰੱਖ।
ਹੋ ਪੁੱਛਣ ਸਹੇਲੀਆਂ ਨੀ ਆ ਕੀ ਤੈਨੂੰ ਹੋ ਗਿਆ, ਖੜੀ ਦਾ ਗੁਲਾਬੀ ਰੰਗ ਅੱਖਾਂ ਰਾਹੀਂ ਚੋ ਗਿਆ। ਕਿੰਨੂੰ ਕਿੰਨੂੰ ਦੱਸਾਂ ਇਹਨਾਂ ਕੋਲੋਂ ਕਿਵੇਂ ਬਚਾਂ, ਕਿੰਨੂੰ ਕਿੰਨੂੰ ਦੱਸਾਂ ਇਹਨਾਂ ਕੋਲੋਂ ਕਿਵੇਂ ਬਚਾਂ, ਉਮਰਾਂ ਦਾ ਰੌਲਾ ਮੇਰੇ ਪੱਲੇ ਪਾ ਗਿਆ। ਕੁੜੀਆਂ ਦੇ ਕੋਲੋਂ ਵੇ ਮੈਂ ਸੰਗਦੀ ਰਹੀ, ਵੇ ਤੇਰਾ ਕੱਢਿਆ ਰੁਮਾਲ ਵਿੱਚ ਰਹਿ ਗਿਆ। ਕੁੜੀਆਂ ਦੇ ਕੋਲੋਂ ਵੇ ਮੈਂ ਸੰਗਦੀ ਰਹੀ, ਵੇ ਕੱਢਿਆ ਰੁਮਾਲ ਹੱਥ ਵਿੱਚ ਰਹਿ ਗਿਆ।
ਇੱਕ ਇੱਕ ਇਹ ਨਾਲ ਹੀ ਨਾਲ ਨਾਲ ਹੀ ਜੀਤੇ ਬਾਈ, ਨਾਲ ਜੋੜਦਾ, ਨਾਲ ਜੋੜਦਾ ਨਾਲ ਜੋੜਦਾ।
ਸਗਨਾਂ ਦੀ ਮਹਿੰਦੀ ਹੱਥ ਰੰਗ ਦਿੱਤੇ ਹਾਣੀਆਂ, ਮੈਂ ਤੇ ਪਿੰਡ ਜਸਨਾ ਚ ਮੰਗ ਦਿੱਤੀ ਹਾਣੀਆਂ।
ਇੱਥੇ ਰੱਖ।
ਉਹ ਸਗਨਾਂ ਦੀ ਮਹਿੰਦੀ ਹੱਥ ਰੰਗ ਦਿੱਤੇ ਹਾਣੀਆਂ, ਮੈਂ ਤੇ ਪਿੰਡ ਜਸਨਾ ਚ ਮੰਗ ਦਿੱਤੀ ਹਾਣੀਆਂ। ਮੇਰਾ ਕੀ ਕਸੂਰ ਸੰਦੀਪ, ਮੈਂ ਵੀ ਮਜਬੂਰ, ਮੇਰਾ ਕੀ ਕਸੂਰ ਬਰਾੜਾ, ਮੈਂ ਵੀ ਮਜਬੂਰ। ਕੱਲ ਨੂੰ ਜੇ ਸਿਹਰੇ ਬੰਨ ਲੈਣ ਆ ਗਿਆ, ਕੁੜੀਆਂ ਦੇ ਕੋਲੋਂ ਵੇ ਮੈਂ ਸੰਗਦੀ ਰਹੀ, ਉਹ ਤੇਰਾ ਕੱਢਿਆ ਰੁਮਾਲ ਹੱਥ ਵਿੱਚ ਰਹਿ ਗਿਆ। ਕੁੜੀਆਂ ਦੇ ਕੋਲੋਂ ਵੇ ਮੈਂ ਸੰਗਦੀ ਰਹੀ, ਉਹ ਤੇਰਾ ਕੱਢਿਆ ਰੁਮਾਲ ਹੱਥ ਵਿੱਚ ਰਹਿ ਗਿਆ।
ਵਿੱਚ ਗੱਡੀ ਦੇ ਆਓ ਜਾਂਦੀ ਜਾਂਦੀ ਵਿੱਚ ਗੱਡੀ ਦੇ ਕੋਲ ਆ ਕੇ ਖੜ ਗਈ, ਅੱਜ ਸਾਡੇ ਜੀਤੇ ਨੂੰ ਫੇਰ
ਜਵਾਨੀ ਚੜ ਗਈ। ਚਾਣ ਚੱਕ ਭਾਬੀ ਮੁੰਡਾ ਬੱਸ ਵਿੱਚ ਚੜਿਆ, ਚਾਣ ਚੱਕ ਭਾਬੀ ਮੁੰਡਾ ਬੱਸ ਵਿੱਚ ਚੜਿਆ, ਵੇਖਣ ਨੂੰ ਲੱਗਦਾ ਸੀ ਲਿਖਿਆ ਤੇ ਪੜਿਆ।
ਇੱਥੇ ਰੱਖ।
ਮੱਲੋ ਮੱਲੀ ਨਜ਼ਰਾਂ ਮਲਾਉਣ ਲੱਗਿਆ ਨੀ ਦਿਲ ਭੁੱਬਾ ਮਾਰ ਰੋਇਆ, ਕੱਢ ਕੇ ਤੰਬਾਕੂ ਜਦ ਲਾਉਣ ਲੱਗਿਆ, ਕੱਢ ਕੇ ਤੰਬਾਕੂ ਜਦ ਲਾਉਣ ਲੱਗਿਆ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਓਏ ਉੱਠ ਚਲੋ।
ਪੈਂਦੀ ਉੱਠਦੀ ਬਹਿੰਦੀ ਜੀ ਜੀ ਕਹਿੰਦੀ ਕਹੇ ਤੇਰੀ ਏ ਹੂਰ ਵੇ ਨਾ ਮਾਰ
ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ, ਮਾਰ ਜ਼ਾਲਮਾ ਵੇ।
ਵੇਕੇ ਤੱਤੜੀ ਦੇ ਦੂਰ, ਵੇਕੇ ਤੱਤੜੀ ਦੇ
ਬੜਾ ਸ਼ੇਰ ਬੋਲ ਜਾਣਾ ਕੋਈ ਵਧੀਆ ਜਿਹੜਾ ਹੋਰ।
ਕੋਈ ਹੋਰ ਕੋਈ ਘੈਂਟ ਜਾ ਫੋੜ ਬਰਾ।
ਤੈਨੂੰ ਚੱਲ ਮੈਂ ਅੱਛਾ ਚੱਲ ਜਾ।
ਹੱਥੀਂ ਮਹਿੰਦੀ ਲਾ ਕੇ ਨਿਕਲੇ ਓ, ਨੈਣੀ ਸੁਰਮਾ ਪਾ ਕੇ ਨਿਕਲੇ ਓ, ਔਰ ਰੱਬ ਜਾਣੇ ਚਮਕਦੇ ਕੋਕੇ ਨੂੰ ਕੀ ਕੀ ਸਮਝਾ ਕੇ ਨਿਕਲੇ ਓ।
ਇੱਥੇ ਰੱਖ। ਆ ਜਾਓ, ਆ ਜਾਓ, ਆ ਲੈ।
ਹੱਥੀਂ ਰੰਗਲੀ ਮਹਿੰਦੀ ਲਾ ਲਈ, ਛਣ ਛਣ ਕਰਦੀ ਝਾਂਜਰ ਪਾਲੀ, ਓਏ ਅੰਬਰੋਟ ਦੇ ਆਸ਼ਿਕ ਸੁੱਟਣੇ, ਤੁਰਨ ਲੱਗੀ ਨੇ ਇਹ ਸੌ ਖਾਲੀ।
ਇੱਥੇ ਰੱਖ। ਅਸਕ ਇੱਥੇ ਰੱਖ।
ਨੀ ਸਿਰ ਉੱਤੇ ਲੈ ਕੇ ਲਹਿਰੀਆਂ ਬਣ ਠਣ ਕੇ ਜਦੋਂ ਤੂੰ ਕਿਤੇ ਨਿਕਲੇ, ਨੀ ਮੁੰਡਿਆਂ ਦੇ ਮੱਚਣ ਕਾਲਜੇ।
ਕਹਿੰਦਾ ਤੈਨੂੰ ਬੈਲੈਂਸ ਪਵਾ ਨਹੀਂ ਸਕਦਾ, ਤੂੰ ਔਖੀ ਸੌਖੀ ਸਾਰ ਨੱਡੀਏ, ਤੇਰੇ ਯਾਰ ਨੂੰ ਤਾਂ ਨੰਗ ਪੁਣੇ ਦਾ ਚੜ ਗਿਆ ਬੁਖਾਰ ਨੱਡੀਏ। ਉਹ ਕਦੇ ਮੰਗੇ ਫੋਨ, ਕਦੇ ਮੰਗੇ ਸੂਟ ਨੀ, ਇਸ਼ਕ ਦਾ ਕੱਤ ਕੱਢਦੀ ਜਲੂਸ ਨੀ, ਇਸ਼ਕ ਦਾ ਕੱਤ ਕੱਢਦੀ ਜਲੂਸ ਨੀ। ਜਦੋਂ ਜੇਬ 'ਚ ਨਾ ਹੋਵੇ ਖਰਚਾ, ਕੀ ਕਰਨਾ ਪਿਆਰ ਨੱਡੀਏ।
ਕੀ ਕਰਨਾ ਪਿਆਰ ਨੱਡੀਏ।
ਹਾਏ ਹਾਏ ਹਾਏ, ਤੇਰੇ ਬੈਲੈਂਸ ਨੂੰ, ਤੇਰੇ ਯਾਰ ਨੂੰ ਤਾਂ ਨੰਗ ਪੁਣੇ ਦਾ ਚੜ ਗਿਆ ਬੁਖਾਰ ਨੱਡੀਏ।
ਚੜ ਗਿਆ ਬੁਖਾਰ ਨੱਡੀਏ।
ਕਹਿੰਦਾ ਦਰਸ਼ਨ ਲੱਖੇ ਵਾਲਾ ਹਾਰ ਗਿਆ ਏ, ਜਿੰਨੀ ਬਾਜੀ ਮਾਰਨੀ ਸੀ ਮਾਰ ਗਿਆ ਏ, ਜਿੰਨੀ ਬਾਜੀ ਮਾਰਨੀ ਸੀ ਮਾਰ ਗਿਆ ਏ।
ਉਹ ਬੇਬੇ ਨੇ ਕਰੇ ਪਿੰਡ, ਬੇਬੇ ਨੇ ਕਰੇ ਪਿੰਡ
ਤੇਰੇ ਲਾਰਿਆਂ ਨੇ ਮੰਜੀ ਠੋਕਤੀ, ਬਣਾਤਾ ਗੀਤਕਾਰ ਬੱਲੀਏ। ਤੇਰੇ ਯਾਰ ਨੂੰ ਤਾਂ ਨੰਗ ਪੁਣੇ ਦਾ ਚੜ ਗਿਆ ਬੁਖਾਰ ਨੱਡੀਏ। ਤੈਨੂੰ ਬੈਲੈਂਸ ਪਵਾ ਨਹੀਂ ਸਕਦਾ, ਤੂੰ ਔਖੀ ਸੌਖੀ ਸਾਰ ਨੱਡੀਏ। ਆਏ ਹਾਏ।
ਵੀ ਜਿਹੜਾ ਹੁਣ ਅੱਜ ਕੱਲ ਨਸ਼ਾ ਇੱਕ ਨਵਾਂ ਚੱਲਦਾ ਪਿਆ, ਜਿਹੜੇ ਮੁੰਡੇ ਸਰਦਾਰ ਵੀ ਕਾਫੀ ਲਾਉਂਦੇ ਆ, ਜਾਣੀ ਸਾਡੇ ਟੋਲੇ 'ਚ ਤਾਂ ਕੋਈ ਨਹੀਂ।
ਚਿੱਟਾ
ਕਿ ਬੇਬੇ ਨੇ ਕਰੇ ਪੈਂਟ ਫਰੋਲੀ, ਵਿੱਚੋਂ ਨਿਕਲੀਆਂ ਟਿਕਟਾਂ, ਡੱਬ ਵਾਲੀ ਤੋਂ ਨਸ਼ਾ ਮੰਗਾਇਆ, ਨਾਲੇ ਮੰਗਾਈਆਂ ਸਿਗਟਾਂ।
ਇੱਥੇ ਇੱਥੇ ਰੱਖ।
ਕਿ ਰੈਸ ਕੈਫੇ ਦੀਆਂ ਸ਼ੀਸ਼ੀਆਂ ਕਹਿ ਰਹੀਆਂ ਅੱਜ ਕੱਲ ਨਵੇਂ ਸ਼ਿਕਾਰ ਨੇ ਭਾਲਦੀਆਂ। ਮੈਂ ਸੁਣਿਆ ਕੂਲਪ ਦੀਆਂ ਲਾਟਾਂ ਕਈ ਚੋਟੀ ਦੇ ਗੱਭਰੂ ਗਾਲਦੀਆਂ।
ਮੈਂ ਸੁਣਿਆ ਚਿੱਟੇ ਦੀ ਲਾਟਾਂ ਕੋਈ ਚੋਟੀ ਗੱਭਰੂ ਗਾਲਦੀਆਂ, ਵੀ ਚਿੱਟਾ ਗੱਭਰੂ ਨੂੰ, ਇਸ਼ਕ ਅੱਲੜਾਂ ਨੂੰ ਇਹ ਘਰ ਵਿੱਚ ਕੈਦ ਕਰਾਉਂਦਾ ਏ, ਵੀ ਯਾਰ ਜੇ ਕਰੇ ਗਦਾਰੀ ਤੇ ਬੰਦੇ ਨੂੰ ਮਰਵਾਉਂਦਾ ਏ, ਵੀ ਜ਼ਿੰਦਗੀ ਕਰੇ ਤਬਾਹ ਮਾੜੀ ਸੰਗਤ ਦੱਲੀ ਓਏ। ਇਹ ਦੁਨੀਆ ਬੜੀ ਚੰਦਰੀ ਬਰਾੜਾ, ਬਚ ਬਚ ਕੇ ਚੱਲੀ ਓਏ। ਇਹ ਦੁਨੀਆ ਬੜੀ ਏ ਚੰਦਰੀ ਮਤਰਾ, ਬਚ ਬਚ ਕੇ ਚੱਲੀ ਓਏ।
ਆਹ ਦੁਨੀਆ ਬੜੀ ਚੰਦਰੀ, ਬਚ ਕੇ ਚੱਲੀ ਹੋਈ।
ਚਲੋ ਸਰ।
ਚੱਲੀਏ ਫਿਰ, ਓਕੇ ਭਾਜੀ।
ਯਾਰ ਲੱਗ ਜਾਨੀ ਸਾਡੇ ਜਾਂਦੀ ਵਾਰ ਤੂੰ, ਕੱਲ ਨੂੰ ਭੱਜਣਾ ਏ ਅਸਾਂ ਪਿੰਡ ਵਿੱਚੋਂ ਬਾਹਰ ਨੂੰ। ਫਰਕ ਐਨਾ ਕਿ ਤੇਰਾ ਵਿਆਹ ਤੇ ਮੇਰੀ ਮੌਤ, ਆਪਾਂ ਦੋਨਾਂ ਨਹੀਂ ਸਕਦੇ ਸ਼ਰੀਕਾ ਚੁਣਨਾ। ਤੂੰ ਤੇ ਪਿੰਡ ਆਉਂਦੀ ਜਾਂਦੀ ਰਹਿਣਾ ਏ ਰਕਾਨੇ, ਅਸੀਂ ਘੱਲ ਦੇ ਗਿਆ ਨੇ ਕਦੇ ਨਹੀਂਓ ਮੁੜਨਾ।
ਇੱਥੇ ਰੱਖ।
ਤੂੰ ਤੇ ਪਿੰਡ ਆਉਂਦੀ ਜਾਂਦੀ ਰਹਿਣਾ ਏ ਰਕਾਨੇ, ਅਸੀਂ ਘੱਲ ਦੇ ਗਿਆ ਨੇ ਕਦੇ ਨਹੀਂਓ ਮੁੜਨਾ।
ਕਹਿੰਦਾ ਲੈ ਵੀ ਵੀਰੇ, ਹਾਸਾ ਲੱਭਣ ਲਈ ਦੂਰ ਨਹੀਂ ਜਾਣਾ ਪੈਂਦਾ। ਹਾਸਾ ਕਹਿੰਦਾ ਰੋਡਾਂ ਤੇ ਤੁਰਿਆ ਫਿਰਦਾ ਸੀ। ਮੈਂ ਪਿਛਲੀ ਵਾਰ ਸੁਣਾਈ ਸੀ ਆਪਾਂ। ਕਹਿੰਦਾ ਹਾਸਾ ਰੋਡਾਂ ਤੇ ਤੁਰਿਆ, ਹਾਸਾ ਲੱਭਣ ਲਈ ਦੂਰ ਨਹੀਂ ਜਾਣਾ ਪੈਂਦਾ। ਚੰਨੇ ਭਾਈ ਸੁਣ ਕੇ ਮੜਿਆ। ਕਹਿੰਦਾ ਹਾਸਾ ਲੱਭਣਾ ਕਿੱਦਾਂ ਲੱਭਦਾ? ਕਹਿੰਦਾ ਦੋ ਮੂੰਗਫਲੀ ਲੈ ਲਓ ਲੁਧਿਆਣੇ ਤੋਂ, ਮੂੰਗਫਲੀ ਪਾਉਂਦੇ ਅੱਜ ਕੱਲ ਅਖਬਾਰ ਦੇ ਲਿਫਾਫੇ 'ਚ। ਕਹਿੰਦਾ ਇੱਕ ਖਬਰ ਇੱਧਰੋਂ, ਇੱਕ ਖਬਰ ਇੱਧਰੋਂ, ਜੋੜ ਲੱਗ ਜਾਂਦਾ ਪੁੱਠਾ, ਜੋੜ ਪੁੱਠਾ ਲੱਗਦਾ। ਸੁਣ ਕੇ ਜਾਓ ਵੀ ਕਿਵੇਂ ਲੱਗਦਾ ਜੋੜ ਪੁੱਠਾ। ਅੱਧੀ ਖਬਰ ਇੱਧਰੋਂ ਸ਼ੁਰੂ ਹੁੰਦੀ ਆ ਵੀ ਮੇਰਾ ਭਾਰਤ ਮਹਾਨ ਹੈ, ਦੂਜੀ ਖਬਰ ਇੱਧਰੋਂ ਸ਼ੁਰੂ ਹੁੰਦੀ ਆ ਬੱਸ ਅੱਡੇ ਦੇ ਪਿੱਛੇ। ਪਹਿਲਾਂ ਆਉਂਦਾ ਜੀ ਮੇਰਾ ਭਾਰਤ ਮਹਾਨ ਹੈ, ਪਿੱਛੋਂ ਖਬਰ ਆਉਂਦੀ ਆ ਬੱਸ ਅੱਡੇ ਦੇ ਪਿੱਛੇ। ਪਹਿਲੀ ਖਬਰ ਆਉਂਦੀ ਆ ਵੀ 5 ਸਾਲ ਦੇ ਛੋਟੇ ਬੱਚੇ ਨੂੰ ਅੱਜ ਹੀ ਪਿਲਾਓ, ਪਿੱਛੇ ਆ ਜਾਂਦਾ ਜੀ ਪਹਿਲਵਾਨ ਮਾਰ ਗਿਆ ਬੀੜੀ। ਇੱਧਰ ਲਿਖਿਆ ਹੁੰਦਾ ਡਾਕਟਰ ਕਸੀਦਾ ਰਾਮ ਦਾ, ਨਹੀਂ ਲਿਖਿਆ ਹੁੰਦਾ ਉੱਪਰ ਜਾਣ ਦਾ ਸਿੱਧਾ ਰਸਤਾ, ਥੱਲੇ ਲਿਖਿਆ ਡਾਕਟਰ ਕਸੀਦਾ ਰਾਮ ਦਾ ਹਸਪਤਾਲ। ਕਹਿੰਦਾ ਜੇ ਪਤੀ ਪਤਨੀ ਵਿਆਹੁਤਾ ਜ਼ਿੰਦਗੀ ਤੋਂ ਤੰਗ ਹੋਣ ਤੇ ਅਗਲੀ ਖਬਰ ਜੁੜ ਜਾਂਦੀ ਹੈ, ਕਹਿੰਦਾ ਅੱਜ ਹੀ ਸਿੱਖੋ ਜੁਡੋ ਕਰਾਟੇ। ਅਗਲੀ ਖਬਰ ਆ ਜਾਂਦੀ ਆ, ਕਹਿੰਦਾ ਪੰਜਾਬ ਸਰਕਾਰ ਦੀ ਸਰਕਾਰੀ ਰਿਹਾਇਸ਼ ਤੇ। ਅਗਲੀ ਖਬਰ ਜੁੜ ਜਾਂਦੀ ਹੈ, ਕਹਿੰਦਾ ਚਾਰ ਲੱਤਾਂ ਵਾਲੇ ਕੱਟੇ ਨੇ ਜਨਮ ਦਿੱਤਾ। ਅੱਗੇ ਆ ਜਾਂਦੀ ਆ, ਅਗਲੀ ਖਬਰ ਆ ਜਾਂਦੀ ਆ, ਜਿਹੜੀ ਅਗਲੀ ਖਬਰ ਆ ਉਹ ਸਭ ਤੋਂ ਘੈਂਟ ਆ, ਸੁਣਨ ਵਾਲੀ ਆ। ਉਹ ਚ ਆਉਂਦਾ ਵਾ, ਕਹਿੰਦਾ ਅਫਗਾਨਿਸਤਾਨ ਦੀਆਂ ਪਹਾੜੀਆਂ ਵਿੱਚ ਲੁਕ ਬੈਠੇ ਲਦੇਨ ਨੂੰ ਪੰਜਾਬ ਸਰਕਾਰ ਵੱਲੋਂ ਬੁਢਾਪਾ ਪੈਨਸ਼ਨ ਦੇਣ ਦੀ ਤਿਆਰੀ। ਜਿਹੜੀ ਲਾਸਟ ਖਬਰ ਆ ਸੁਣਨ ਵਾਲੀ, ਲਾਸਟ ਵਾਲੀ ਸੁਣਨ ਵਾਲੀ ਆ ਜੀ। ਲਾਸਟ ਜਦੋਂ ਆਉਂਦਾ ਵੀ ਹੁਣ ਬੇ ਔਲਾਦ ਪਤੀ ਪਤਨੀ ਕਦੇ ਵੀ ਪਰੇਸ਼ਾਨ ਨਾ ਹੋ, ਕਿਉਂਕਿ ਤੁਹਾਡੇ ਸ਼ਹਿਰ 'ਚ ਆ ਰਹੇ ਨੇ। ਅਗਲੀ ਖਬਰ ਜੁੜ ਜਾਂਦੀ ਆ ਲਾਲੂ ਪ੍ਰਸਾਦ ਯਾਦਵ ਜੀ।
ਆ ਬਿੱਲਾ।
ਬਿੱਲਾ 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 ਬਿੱਲਾ, ਬਿੱਲੇ ਦੀ ਬਿੱਲੇ ਤੇ ਬੋਲੀ ਆ ਗਈ ਇੱਕ। ਕਹਿੰਦਾ ਬਿੱਲੇ ਦੀ ਦਲੇਰੀ ਮਾਲਪੁਰ ਵਿੱਚ ਗੇੜੀ, ਬਿੱਲੇ ਦੀ ਦਲੇਰੀ ਮਾਲਪੁਰ ਵਿੱਚ ਗੇੜੀ, ਜਿਹਦਾ ਬੁਲਟ ਸਫਾਰੀ ਵੀ ਨਿਲਾਮ ਹੋ ਗਿਆ। 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ ਚ ਬਿੱਲਾ ਬਦਨਾਮ ਹੋ ਗਿਆ। 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ ਚ ਬਿੱਲਾ ਬਦਨਾਮ ਹੋ ਗਿਆ।
ਹੁਣ ਇੱਕ ਗੱਲ, ਇੱਕ ਗੱਲ, ਇੱਕ
ਹੈਲੋ, ਹੱਥ ਪੈਰ ਤੇ ਮਾਰੂਗਾ।
ਹਾਂ, ਬਿੱਲਾ ਬਿੱਲਾ ਕਹਿੰਦਾ ਛੇ ਜੱਟ ਰਗੜਿਆ, ਬਿੱਲੀ ਅੱਖਾਂ ਵਿੱਚ ਰੜਕੂ।
ਬਾਈ ਇੱਕ ਗੱਲ
ਪਰ ਇਹ ਬਿੱਲਾ ਉਹ ਵਾਲਾ ਵੀ ਬਿੱਲੇ ਬਈ ਇੱਧਰ ਨੂੰ ਆਈ। ਇਹ ਬਿੱਲਾ ਕੱਲੀਆਂ ਬਿੱਲੀਆਂ 'ਚ ਨਹੀਂ, ਇਹ ਪੀਲੀਆਂ 'ਚ, ਭੂਰੀਆਂ 'ਚ, ਨੀਲੀਆਂ 'ਚ, ਕਾਲੀਆਂ 'ਚ, ਚਿੱਟੀਆਂ 'ਚ, ਸਾਰੀਆਂ 'ਚ ਰੜਕਦਾ।
ਸਾਰੀਆਂ ਅੱਖਾਂ 'ਚ ਰੜਕਦਾ।
ਲੈ ਬਿੱਲੇ ਬਈ, ਸਹੀ ਆ ਨਾ? ਇਹ ਉਹ ਬਿੱਲਾ ਸਾਰੀਆਂ 'ਚ ਰੜਕਦਾ।
ਇਹ ਬਾਈ ਇੱਕ ਗੱਲ ਤੇ ਪੱਕੀ ਹੈ, ਜਦੋਂ ਬਿੱਲਾ ਬਾਈ ਆਇਆ ਵੀ ਕੁੱਲ ਮਿਲਾ ਕੇ ਕਹਿ ਸਕਦਾ ਵੀ ਬਿੱਲਾ ਚੋਪੜਦਾ ਹੈ,
ਜਦੋਂ ਬਿੱਲਾ ਦੁੱਧ, ਇੱਕ ਮਿੰਟ ਹੋਰ ਬਾਈ, ਜਦੋਂ ਬਿੱਲਾ ਦੁੱਧ ਪੀ ਲੇ ਉਦੋਂ ਕੋਈ ਗੱਲ ਨਹੀਂ, ਜਦੋਂ ਬਿੱਲਾ ਦੁੱਧ ਪੀ ਲਵੇ, ਦੁੱਧ ਪੀ ਕੇ ਆਓ ਇੱਥੇ ਆ ਕੇ ਬਹਿ ਜਾਵੇ ਤੇ ਮੁੱਛਾਂ ਚਾੜੇ, ਫਿਰ ਚਿੱਤ ਕਰਦਾ ਬਿੱਲੇ ਨੂੰ ਤੰਦੂਰ 'ਚ ਪਾ ਲਈਏ।
ਵੀ ਬਿੱਲਾ ਚੋਪੜਦਾ।
ਇਹ ਬਿੱਲਾ ਤੰਦੂਰ ਵੀ ਨਹੀਂ ਆਉਣਾ।
ਫਿਰ ਬਿੱਲਾ ਤੰਦੂਰ 'ਚ ਵੀ ਨਹੀਂ ਆਉਣਾ ਫਿਰ ਤਾਂ।
ਤੇ ਵੀਰੇ ਓਕੇ ਬਾਈ, ਠੀਕ ਆ, thank ਯੂ, ਧੰਨਵਾਦ। ਇੰਨੀ ਕੁ ਮਹਿਫਲ ਬਹੁਤ ਸੀਗੀ, ਫੇਰ ਮਿਲਦੇ ਆ।
ਬਹੁਤ ਵਧੀਆ ਵੀਰੇ।
ਓਕੇ ਜੀ, thank you.
Bye bye.
ਆਓ ਜੀ, ਆਓ ਜੀ, ਆਓ ਜੀ, ਓਕੇ।
ਠੀਕ ਆ ਭਾਜੀ, ਓਕੇ ਜੱਸ ਆ ਜਾ।
ਯਾਰ ਇੱਕ ਅੱਧਾ
ਹੁੰਦਾ ਹੈ। ਹਾਸੇ ਹਾਸੇ ਵਿੱਚ ਵੀ ਬੜਾ ਫਰਕ ਹੁੰਦਾ ਹੈ। ਹਾਸਾ ਵੇਖਿਆ ਹੱਸ ਕਈ ਵਾਰ ਹਾਸਾ, ਇੱਕ ਹਾਸੇ ਨੂੰ ਤਰਸਦੇ ਨੈਣ ਵੇਖੇ, ਇੱਕ ਵਿਕਦਾ ਵਿੱਚ ਬਾਜ਼ਾਰ ਹਾਸਾ। ਇੱਕ ਹਾਸਾ ਹਸਾਵੇ ਰੋਂਦਿਆਂ ਨੂੰ ਤੇ ਇੱਕ ਸੀਨੇ ਖੁੱਭੇ ਕਟਾਰ ਹਾਸਾ।
ਆਇਓ ਬੜਾ ਨੰਗ ਨੰਗ।
ਹੇ ਰੱਬਾ, ਅਜਿਹੀ ਖੁਸ਼ੀ ਦੇ ਸਬਰਾਂ ਨੂੰ ਕਿ ਸਾਡਾ ਹੱਸਦਾ ਰਹੇ ਸੰਸਾਰ
ਬਹਿ ਜਾਓ, ਬਹਿ ਜਾਓ, ਬਹਿ ਜਾਓ, ਟਾਈਮ ਨਾ ਮੋੜੇ ਕਿ ਸਮਾਂ ਬੜਾ ਬਲਵਾਨ, ਸਮੇਂ ਦੀ ਕਦਰ ਕਰੋ, ਸਮੇਂ ਦੀ ਤੇਜ਼ ਰਫ਼ਤਾਰ, ਸਮੇਂ ਦੀ ਨਬਜ਼ ਫੜੋ। ਕਦੇ ਹਸਾਉਂਦਾ, ਕਦੇ ਰਵਾਉਂਦਾ, ਭੇਦ ਸਮੇਂ ਦਾ ਸਮਝ ਨਹੀਂ ਆਉਂਦਾ, ਰਾਜੇ ਖੇਲੇ ਤੁਰਨਾ ਪੈਂਦਾ, ਅੰਤ ਸਮਾਂ ਜਦੋਂ ਸਿਰ ਤੇ ਆਉਂਦਾ ਹੈ।
ਜੀ। ਅੱਗੇ ਉਹ ਸੱਸ ਰੀਆਂ ਕਾਲ ਸੀ ਬੁਲਾਉਂਦੀ ਤੇ ਮੈਂ ਕਿਹਾ ਗੁੱਡ ਮਾਰਨਿੰਗ।
ਅੱਗੇ ਸਤਿ ਸ੍ਰੀ ਅਕਾਲ ਸੀ ਬੁਲਾਉਂਦੀ।
ਅੱਛਾ।
ਹਾਂ।
ਉਹ ਵੀਰੇ।
ਜੀ, ਅਗਲੇ ਫਰਾਈਡੇ ਨੂੰ ਚੱਲਾਂਗੇ ਉੱਤੇ ਡੈਡ ਜੀ। ਲੋ ਕਰ ਲੋ ਨੰਬਰ ਮੇਰਾ ਐਡ ਜੀ, ਅਗਲੇ ਫਰਾਈਡੇ ਨੂੰ ਚੱਲਾਂਗੇ ਉੱਤੇ ਡੈਡ ਜੀ। ਗੋਰੇ ਹੱਥਾਂ ਨਾਲ ਸੀ ਬਰਗਰ ਖਵਾਉਂਦੀ ਤੇ ਮੈਂ ਕਿਹਾ ਗੁੱਡ ਮਾਰਨਿੰਗ ਜੀ। ਅੱਗੇ ਸਤਿ ਸ੍ਰੀ ਅਕਾਲ ਸੀ ਬੁਲਾਉਂਦੀ ਤੇ ਮੈਂ ਕਿਹਾ ਗੁੱਡ ਮਾਰਨਿੰਗ ਜੀ।
ਸੂਰਤਾਂ ਚੜ੍ਹਨ ਚੁਬਾਰਿਆਂ ਤੇ, ਉਹ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜਿਹੜੀਆਂ ਜ਼ੁਲਫਾਂ ਨੂੰ ਅਤਰ ਫਲੈਲ ਲੱਗੇ, ਉਹ ਵਾਂਗ ਘਾਸ ਦੇ ਰੁੜਦੀਆਂ ਵੇਖੀਆਂ ਮੈਂ। ਛੱਜੂ ਰਮਾਂ ਜਿਹੜੀਆਂ ਸੂਰਤਾਂ ਲੱਖ ਜਹਾਨ ਗਈਆਂ, ਉਹ ਦੁਬਾਰਾ ਸ਼ਹਿਰ ਨਾ ਮੁੜਦੀਆਂ ਵੇਖੀਆਂ ਮੈਂ। ਉਹ ਦੁਬਾਰਾ ਸ਼ਹਿਰ ਨਾ ਮੁੜਦੀਆਂ ਵੇਖੀਆਂ ਮੈਂ। ਉਹ ਬੋਲ ਮਿੱਟੀ ਦਿਆ ਬਾਵਿਆ ਓਏ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਓਏ, ਮੇਰਾ ਸੋਹਣਾ ਮਾਹੀ ਆ ਜਾਈ ਹੋ।
ਓ ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ ਬਾਵਾ ਬਣਾਇਆ।
ਉੱਤੇ ਤਾਣ ਦੇਨੀ ਆਂ ਖੇਸੀ, ਹੋ ਵਤਨਾਂ ਵਾਲੇ ਮਾਣ ਕਰਨ ਤੇ ਮੈਂ ਮਾਣ ਕਰਾਂ ਪਰਦੇਸੀ। ਆ ਜਾਈ ਹੋ, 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 ਹੋ।
ਓ ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਓਏ ਬਾਵਿਆ ਓਏ, ਕਿਉਂ ਨਹੀਂ ਬੋਲਦਾ ਪੂਰਾ, ਕਿਉਂ ਨਹੀਂ ਬੋਲਦਾ? ਹਾਏ ਦਿਲਾਂ ਦੀ ਘੁੱਗੀ ਨੂੰ ਵੈਰੀਆਂ ਨੀ ਖੋਲਦਾ। ਓਏ ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ। ਓ ਮਾਂ ਧੀ ਨੂੰ ਮੱਤਾਂ ਦਿੰਦੀ, ਤੂੰ ਮਾਇਆ ਵਿੱਚ ਮੋਈ ਨੀ, ਤੈਨੂੰ ਲੱਜ ਕਿਸੇ ਦੀ ਨਾਈ, ਸਿਰ ਤੋਂ ਲਾਹੀ ਲੋਈ ਨੀ। ਕੀ ਹੋਇਆ, ਕੀ ਹੋਇਆ ਤੈਨੂੰ, ਚਰਖੇ ਤੰਦ ਨਾ ਪਾਇਆ ਨੀ। ਘਰ ਬੈਠੀ ਪੰਜ ਭੂਲਾ ਰਾਣੀ, ਘਰ ਵਿੱਚ ਹੁਕਮ ਚਲਾਇਆ ਨੀ। ਮਹਿਲ ਤੇਰੇ ਦੇ ਨੌ ਦਰਵਾਜ਼ੇ, ਉੱਚਾ ਬਹੁਤ ਬਣਾਇਆ ਨੀ। ਜਿਸ ਕੋਨੇ ਤੂੰ ਕੋਠਾ ਲਿੱਤਿਆ, ਕਾਗਜ਼ ਵੀ ਕਰਵਾਇਆ ਨੀ। ਦਰੀ ਕਿਨਾਰੇ ਮਾਂ ਹਮੇਸ਼ਾ ਤੰਦ ਰੇਤ ਦੀ ਪਾਈ ਨੀ। ਸ਼ਾਮ ਸਵੇਰੇ ਗਾਫਲ ਕੁੜੀਏ ਸੁੱਤੇ ਰਹਿਣ ਬਜਾਈ ਤੇ ਕਿਉਂ ਨਹੀਂ ਬੋਲਦਾ ਪੂਰਾ, ਕਿਉਂ ਨਹੀਂ ਬੋਲਦਾ? ਹਾਏ ਦਿਲਾਂ ਦੀ ਘੁੱਗੀ ਨੂੰ ਵੈਰੀਆਂ ਨੀ ਖੋਲਦਾ। ਓਏ ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ।